ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਪਿੰਡ ਫਤਿਹਗੜ੍ਹ ਨੇੜੇ ਲਾਧੂਕਾ ਮੰਡੀ ਪਿੰਡ ਵਾਸੀਆਂ ਨੇ ਦੱਸਿਆ ਕਿ ਜ਼ਿਆਦਾ ਬਾਰਿਸ਼ ਹੋਣ ਕਾਰਨ ਲਿੰਕ ਸੜਕ ਤੇ ਪਾਣੀ ਭਰ ਜਾਣ ਕਾਰਨ ਝ- ਛੱਪੜ ਤੇ ਝੀਲ ਦਾ ਰੂਪ ਧਾਰਿਆ ਹੋਇਆ ਹੈ। ਪਿੰਡ ਵਾਸੀਆਂ ਨੇ ਇਹ ਵੀ ਦੱਸਿਆ, ਰਾਹਗੀਰਾਂ ਨੂੰ ਆਉਣ ਜਾਣ ਲਈ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਸਕੂਲੀ ਬੱਚੇ ਕਈ ਵਾਰ ਪਾਣੀ ਵਿੱਚ ਡਿੱਗ ਕੇ ਇਹਨਾਂ ਦੀ ਕਾਪੀਆਂ, ਕਿਤਾਬਾਂ, ਕੱਪੜੇ ਖਰਾਬ ਹੋ ਜਾਂਦੇ ਹਨ, ਸਕੂਲ ਨਹੀਂ ਜਾ ਪਾਉਂਦੇ। ਇੱਥੇ ਇਹ ਵੀ ਦੱਸ ਦਈਏ ਕਿ ਪਿੰਡ ਦੇ ਪੰਚਾਇਤ ਮੈਂਬਰ ਨੇ ਦੱਸਿਆ ਕਿ ਸਾਡੇ ਕੋਲ ਇਸ ਸੜਕ ਬਣਾਉਣ ਲਈ ਬਜਟ ਨਹੀਂ ਹੈ। ਜਦ ਪਿੰਡ ਵਾਸੀਆਂ ਨੇ ਵਾਰ-ਵਾਰ ਹਲਕਾ ਵਿਧਾਇਕ ਨਰਿੰਦਰਪਾਲ ਸਵਨਾ ਕੋਲ ਇਸ ਸਮੱਸਿਆ ਦਾ ਹੱਲ ਕਰਾਉਣ ਲਈ ਕਈ ਵਾਰ ਮਿਲ ਚੁੱਕੇ ਹਨ, ਲੇਕਿਨ ਅਜੇ ਤੱਕ ਇਸ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ। ਪਿੰਡ ਦੀ ਪੰਚਾਇਤ ਕੋਲ ਬਜਟ ਨਾ ਹੋਣ ਕਾਰਨ ਇਹ ਸੜਕ ਨਹੀਂ ਬਣ ਰਹੀ। ਲੇਕਿਨ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਸਾਨੂੰ ਸਮੱਸਿਆ ਤੋਂ ਨਿਜਾਤ ਦਵਾਈ ਜਾਵੇ, ਤਾਂ ਜੋ ਅੱਗੇ ਮੱਛਰ ਇੱਥੇ ਪਲ ਰਹੇ ਹਨ, ਕਈ ਬਿਮਾ ਗੰਭੀਰ ਬਿਮਾਰੀਆਂ ਲੱਗਣ ਦਾ ਵੀ ਖਦਸ਼ਾ ਹੈ। ਦੱਸ ਦਈਏ ਕਿ ਪਿੰਡ ਵਾਸੀਆਂ ਨੇ ਇਹ ਵੀ ਦੱਸਿਆ ਕਿ ਇੱਥੇ ਇੱਕ ਸਕੂਲ ਜਾਣ ਵਾਲੀ ਮੈਡਮ ਵੀ ਡਿੱਗ ਪਏ ਸਨ, ਉਹਨਾਂ ਦੇ ਕੱਪੜੇ ਸਾਰੇ ਖਰਾਬ ਹੋ ਗਏ ਸੀ। ਆਓ ਤੁਹਾਨੂੰ ਪਿੰਡ ਵਾਸੀ
ਅਸੀਂ ਆਦਾ ਇਹਦਾ ਹੱਲ ਕਰਵਾਈਏ, ਮਿੱਟੀ ਪਵਾਈਏ, ਜੋ ਵੀ ਕਰੀਏ। ਠੀਕ ਹੈ। ਜੇ ਤੁਹਾਡੇ ਵਾਸ ਨਹੀਂ ਹੈਗਾ ਤੇ ਤੁਸੀਂ ਸਾਨੂੰ ਜਵਾਬ ਦੇ ਦਿਓ ਬਈ ਅਸੀਂ ਨਹੀਂ ਕਰਵਾ ਸਕਦੇ ਇਹ ਕੰਮ। ਜੇ ਤੁਸੀਂ ਕਰਵਾ ਸਕਦੇ ਹੋ ਤੇ ਇਹਦਾ ਹੱਲ ਕਰਵਾਓ। ਪਹਿਲਾਂ ਵੀ ਇਹ ਮੁੱਦਾ ਤੁਹਾਡੇ ਕੋਲ ਬਹੁਤ ਵਾਰੀ ਪਹੁੰਚ ਚੁੱਕਿਆ ਹੈ, ਤੁਸੀਂ ਜਾਣਦੇ ਜੇ ਇਸ ਬਾਰੇ, ਤੁਹਾਨੂੰ ਪਤਾ ਵੀ ਇਹ ਸੜਕ ਪਾਸ ਵੀ ਹੋਈ ਵੀ ਹੈ ਕਿ ਨਹੀਂ ਹੋਈ ਵੀ। ਇਹ ਸੀਵਰੇਜ ਜਦੋਂ ਪਿਆ ਸੀ, ਇਹ ਤੁਹਾਡੇ ਕੋਲ ਪਾਸ ਹੋਇਆ ਵਾ, ਤੁਹਾਨੂੰ ਪਤਾ ਹੈ। ਹੁਣ ਇਹ ਸੀਵਰੇਜ ਦਾ ਕੋਈ ਪਤਾ ਨਹੀਂ ਇਹਦਾ ਪਾਣੀ ਕਿੱਥੇ ਜਾਂਦਾ ਤੇ ਕਿੱਥੇ ਨਹੀਂ ਜਾਂਦਾ, ਨਾ ਇਹਦਾ ਪਤਾ ਲੱਗਦਾ ਕਿੱਥੇ ਪਿਆ ਹੋਇਆ ਸੀਵਰੇਜ, ਕਿੱਥੇ ਨਹੀਂ। ਸਾਡੇ ਪਿੰਡ ਦਾ ਬਹੁਤ ਹੀ ਬੁਰਾ ਹਾਲ ਹੈ। ਜਿਹੜਾ ਵੀ ਇੱਥੋਂ ਅ, ਰਾਹੀ ਲੰਘਦਾ ਹੈ, ਉਹ ਗਾਲਾਂ ਹੀ ਕੱਢਦਾ ਪੰਚਾਇਤ ਨੂੰ ਤੇ ਸਾਰੇ ਮੰਨ ਲਓ ਪੰਚ ਅ, ਆਪਣੇ ਜਿੰਨੇ ਵੀ, ਹਾਂਜੀ।
ਤੁਸੀਂ ਇਹ ਸੜਕ ਦੇ ਸੰਬੰਧੀ ਕਿੰਨੀ ਵਾਰੀ ਮਿਲੇ ਜੀ ਐਮਐਲਏ ਸਾਹਿਬ ਨੂੰ?
ਐਮਐਲਏ ਸਾਹਿਬ ਨੂੰ ਅਸੀਂ ਬਹੁਤ ਵਾਰੀ ਮਿਲ ਚੁੱਕੇ ਹਾਂ। ਐਮਐਲਏ ਸਾਹਿਬ ਖੁਦ ਮੌਕਾ ਵੇਖ ਕੇ ਗਏ ਨੇ ਇੱਥੇ, ਤੇ ਉਹਨਾਂ ਨੂੰ ਪਹਿਲਾਂ ਵੀ ਬਹੁਤ ਵਾਰੀ ਅਸੀਂ ਵੀਡੀਓ ਭੇਜੀਆਂ ਵੀ ਸਾਡੇ ਪਿੰਡ ਦਾ ਆਹ ਹੱਲ ਹੈ, ਤੇ ਉਹ ਕਹਿੰਦੇ ਅਸੀਂ ਤੁਹਾਡਾ ਹੱਲ ਕਰਵਾਵਾਂਗੇ, ਜਿਵੇਂ ਮਰਜ਼ੀ ਕਰਵਾਈਏ। ਬਾਕੀ ਉਹ ਕਹਿ ਦਿੰਦੇ ਨੇ ਮੂੰਹ ਨਾਲ, ਬਾਕੀ ਉਹਨਾਂ ਅੱਜ ਤੱਕ ਕੋਈ ਸਟੈਂਡ ਨਹੀਂ ਲਿਆ ਇੱਥੇ ਆਦੀ ਤਰਫੋਂ ਬਈ ਅਸੀਂ ਤੁਹਾਡਾ ਇੱਥੇ ਹੱਲ ਕਰਵਾਵਾਂਗੇ ਜਾਂ ਮਿੱਟੀ ਪਵਾਵਾਂਗੇ। ਕੋਈ ਵੀ ਉਹਨਾਂ ਕੋਸ਼ਿਸ਼ ਨਹੀਂ ਕੀਤੀ। ਬਸ ਉਹ ਵੀਡੀਓ ਭੇਜੀ, ਉਹ ਸਿਰਫ ਸਵੀਪ ਹੀ ਕਰਦੇ ਨੇ ਤਾਂ ਤੇ ਉਹ ਤਾਂ ਲੰਘ ਜਾਂਦੀ ਹੈ। ਉਸ ਤੋਂ ਬਾਅਦ ਦੁਬਾਰਾ ਫਿਰ ਸਾਨੂੰ ਪੱਤਰਕਾਰ ਸੱਦ ਕੇ ਤੇ ਫਿਰ ਦੁਬਾਰਾ ਮੰਨ ਲਓ ਕੋਸ਼ਿਸ਼ ਕਰੀਗਾ, ਔਰ ਸਾਡੀ ਕੋਸ਼ਿਸ਼ ਇਹ ਜਾਰੀ ਰਹੇਗੀ ਐਵੇਂ ਹਮੇਸ਼ਾ, ਚਾਹੇ ਉਹ ਕੰਮ ਕਰਵਾਉਣ ਚਾਹੇ ਨਾ। ਬਾਕੀ ਉਹ ਜਦੋਂ ਇੱਥੇ ਆਣਗੇ ਸਾਡੇ ਪਿੰਡ ਫਤਿਹਗੜ੍ਹ ਦੁਬਾਰਾ, ਫਿਰ ਅਸੀਂ ਉਹਨਾਂ ਨੂੰ ਇਹ ਵਿਖਾਵਾਂਗੇ ਹਾਲਾਤ ਵੀ ਆਹ ਸਾਡੇ ਪਿੰਡ ਦੇ ਹਾਲਾਤ ਨੇ ਤੇ ਤੁਸੀਂ ਆਪ ਆ ਕੇ ਵੇਖੋ। ਜੇ ਤੁਸੀਂ ਇੱਥੇ ਆਸ-ਪਾਸ ਰਹਿੰਦੇ ਹੁੰਦੇ ਤੇ ਤੁਹਾਨੂੰ ਕਿਵੇਂ ਲੱਗਦਾ? ਇਹ ਸੜਕ ਮਿੰਟਾਂ 'ਚ ਬਣ ਜਾਣੀ ਸੀ। ਜੇ ਤੁਸੀਂ ਇੱਥੇ ਲਾਗੇ ਦੇ ਪਿੰਡ ਵਿੱਚ ਰਹਿੰਦੇ ਹੁੰਦੇ ਤੇ ਸੜਕ ਬਹੁਤ ਜਲਦੀ ਬਣ ਜਾਣੀ ਸੀ। ਤੁਸੀਂ ਆਪਦੇ ਏਰੀਏ ਵਾਲੇ ਪਾਸੇ ਤਾਂ ਕੰਮ ਜਲਦੀ ਕਰਵਾ ਲੈਂਦੇ ਜੇ, ਬਾਕੀ ਜਦੋਂ ਵੋਟਾਂ ਦਾ ਟਾਈਮ ਹੁੰਦਾ ਉਦੋਂ ਤੁਸੀਂ ਇਹ ਪਿੰਡਾਂ ਵੱਲ ਆ ਜਾਂਦੇ ਜੇ ਵੀ ਸਾਨੂੰ ਵੋਟਾਂ ਪਾਓ। ਜਦੋਂ ਵੋਟਾਂ ਦਾ ਟਾਈਮ ਸੀ ਉਦੋਂ ਵੀ ਇਹ ਸੜਕ ਦਾ ਬੁਰਾ ਹਾਲ ਹੈਗਾ ਸੀ। ਤੁਸੀਂ ਇੱਥੋਂ ਹੀ ਲੰਘ ਕੇ ਆਏ ਹੋ ਤੇ ਤੁਹਾਡੀ ਗੱਡੀ ਵੀ ਇੱਥੇ ਖੜੀ ਰਹੀ ਹੈ ਅ- ਅਗਾਂਹ ਜਾਣ ਦੀ ਬਜਾਏ। ਤੁਹਾਨੂੰ ਸਾਰਾ ਪਤਾ ਹੈ ਤੇ ਸਾਡੀ ਤੁਹਾਨੂੰ ਹੱਥ ਜੋੜ ਕੇ ਇੱਕੋ ਬੇਨਤੀ ਹੈ ਕਿ ਸਾਡਾ ਇਹਦਾ ਹੱਲ ਕਰਵਾ ਦਿਓ। ਜੇ ਤੁਸੀਂ ਨਹੀਂ ਕਰਵਾ ਸਕਦੇ, ਸਾਨੂੰ ਜਵਾਬ ਦੇ ਦਿਓ ਬਈ ਸਾਡੇ ਕੋਲੋਂ ਇਹ ਹੱਲ ਨਹੀਂ ਹੋ ਸਕਦਾ।
ਫਿਰ ਅਸੀਂ ਆਪਦੇ ਸਟੈਂਡ ਤੇ ਪੈਸੇ ਇਕੱਠੇ ਕਰਕੇ ਜਿਵੇਂ ਵੀ ਅਸੀਂ ਇਹਦੀ ਮਿੱਟੀ ਪਵਾ ਕੇ ਤੇ ਆਪਦਾ ਰਾਹ ਸਹੀ ਬਣਾ ਸਕੀਏ।
ਕੀ ਨਾਮ ਕੀ ਵੀਰ ਜੀ ਤੁਹਾਡਾ?
ਆਪਣਾ ਨਾਮ ਸੁਨੀਲ ਸਿੰਘ ਹੈ ਜੀ, ਪਿੰਡ ਫਤਹਿਗੜ੍ਹ ਜੀ।
ਹੁਣ ਕਰੰਟ ਮੌਜੂਦਾ ਹਾਲਾਤ ਬਾਰੇ ਤੁਸੀਂ ਕੀ ਕਹਿਣਾ ਹੈ ਜੀ?
ਵੇਖੋ ਜੀ, ਬਹੁਤ ਮਾੜਾ ਹਾਲ ਹੈ ਸਾਡੇ ਪਿੰਡ ਦਾ। ਇਹ ਫਿਰਨੀ ਹੈ ਸਾਡੇ ਪਿੰਡ ਦੀ। ਇੱਥੋਂ ਬਹੁਤ ਸਾਰੇ ਪਿੰਡ ਸਾਡੇ ਇਸ ਸੜਕ ਤੇ ਲੱਗਦੇ ਨੇ, ਪਰ ਇੱਥੇ ਕੁਝ ਵੀ ਨਜ਼ਰ ਨਹੀਂ ਆ ਰਿਹਾ ਵੀ ਕੋਈ ਸੜਕ ਇੱਥੇ ਹੈ ਜਾਂ ਨਹੀਂ ਹੈ, ਕੁਝ ਪਤਾ ਨਹੀਂ ਲੱਗਦਾ। ਔਰ ਲੋਕ ਆਉਣ ਜਾਣ ਵਾਲੇ ਪਰੇਸ਼ਾਨ ਨੇ, ਔਰ ਜਿਹੜੇ ਇੱਥੇ ਲੋਕ ਰਹਿ ਰਹੇ ਨੇ ਨਾਲ ਦੇ ਘਰਾਂ ਦੇ ਵਿੱਚ, ਉਹ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਨੇ, ਕਿਉਂਕਿ ਉਹਨਾਂ ਨੂੰ ਚੌਵੀ ਘੰਟੇ ਇੱਥੋਂ ਸਾਹਮਣਾ ਕਰਨਾ ਪੈਂਦਾ ਇਸ ਬੁਰੇ ਹਾਲਾਤਾਂ ਦਾ। ਔਰ ਜੋ ਇਹ ਸਮੈਲ ਆਉਂਦੀ ਆ, ਪਾਣੀ ਖੜਾ ਸਾਹਮਣੇ, ਇਸ ਸਾਡੇ ਪਿੰਡ 'ਚ ਕੋਈ ਪਾਣੀ ਦਾ ਨਿਕਾਸ ਨਹੀਂ ਹੈ।
ਠੀਕ।
ਹਾਂਜੀ।
ਪੰਚਾਇਤ ਨੇ ਕੋਈ ਕੀਤਾ ਨਹੀਂ ਉਪਰਾਲਾ ਸੜਕ ਬਣਾਉਣ ਵਾਸਤੇ?
ਪੰਚਾਇਤ ਨੇ ਕੋਈ ਉਪਰਾਲਾ ਨਹੀਂ ਕੀਤਾ ਜੀ।
ਪੰਚਾਇਤ ਦੇ ਲਾਗੇ ਨਹੀਂ ਆਉਂਦੀ ਨਾ।
ਅੱਛਾ, ਇੱਕ ਚੀਜ਼ ਹੋਰ ਹੈ, ਇੱਥੇ ਇੱਕ ਨਾ ਸੀਵਰੇਜ ਲਾਈਨ ਦੀ ਪਾਈਪਾਂ ਪਈਆਂ ਹੋਈਆਂ ਸਨ, ਠੀਕ ਹੈ, ਉਹ ਦਿਖਾਈ ਨਹੀਂ ਦੇ ਰਹੀਆਂ ਕੀ ਹੈ?
ਪੰਚਾਇਤ ਦੇ ਲਿੰਕ ਆਪਣੇ
ਉਹ ਜੀ ਸੀਵਰੇਜ ਲਾਈਨ ਦੀ ਪਾਈਪ ਉਸ ਮੋੜ ਤੋਂ ਲੈ ਕੇ ਲਗਭਗ ਅ, ਅੱਧਾ ਪੌਣਾ ਕਿਲੋਮੀਟਰ ਬਣਦਾ ਹੈ, ਇੰਨੀ ਪਈ ਏ। ਇਹ ਪੈਣੀ ਸੀ, ਮਤਲਬ ਪੂਰੇ ਪੂਰਾ ਨਿਕਾਸ ਹੋਣਾ ਸੀ ਬਾਹਰ ਤੱਕ, ਪਰ ਇਸ ਦਾ ਵਿਚਾਲੇ ਹੀ ਕੰਮ ਛੱਡ ਦਿੱਤਾ ਗਿਆ ਹੈ ਤੇ ਪ੍ਰਬੰਧਕ ਦੇ ਥਰੂ ਸਾਨੂੰ ਸੁਣਨ ਚ ਆਇਆ ਹੈ ਵੀ ਕੰਮ ਹੋਇਆ ਹੈ, ਪਰ ਇਹ ਵਿੱਚੇ ਕੰਮ ਛੱਡਦਾ, ਪਤਾ ਨਹੀਂ ਹੁਣ ਇਸ ਦਾ ਕਿਉਂ ਨਹੀਂ ਪੂਰਾ ਕੰਮ ਕੀਤਾ ਗਿਆ।
ਠੀਕ। ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ ਗੱਲਬਾਤ ਹੋਈ ਜਾਂ ਮੌਜੂਦਾ ਵਿਧਾਇਕ ਨਾਲ ਗੱਲਬਾਤ ਹੋਈ ਇਸ ਮਸਲੇ ਨੂੰ ਲੈ ਕੇ?
ਵੇਖੋ ਜੀ, ਇਸ ਹਾਲਾਤ ਬਾਰੇ ਸਭ ਨੂੰ ਪਤਾ ਹੈ।
ਅੱਛਾ।
ਐਮਐਲਏ ਸਾਹਿਬ ਨੂੰ ਵੀ ਪਤਾ ਹੈ।
ਠੀਕ।
ਕਾਫੀ ਵਾਰੀ ਉਹ ਆ ਚੁੱਕੇ ਨੇ।
ਠੀਕ ਹੈ ਜੀ।
ਪਰ ਕਿਸੇ ਤਰ੍ਹਾਂ ਦਾ ਕੋਈ ਹੱਲ ਨਹੀਂ ਹੋਇਆ।
ਠੀਕ।
ਹਾਂਜੀ।
ਸੁਣਵਾਈ ਨਹੀਂ ਕਰਦੇ ਜੀ?
ਹਾਂਜੀ, ਕਿਸ ਦਾ।
ਹਾਂਜੀ ਬਾਬਾ ਜੀ, ਕੀ ਕਹਿਣਾ ਤੁਹਾਡਾ ਇਸ ਮਸਲੇ ਨੂੰ ਲੈ ਕੇ?
ਅਸੀਂ ਬੜੇ ਔਖੇ ਹਾਂ, ਅਸੀਂ ਤਾਂ ਜੂਨ ਪੂਰੀ ਕਰਦੇ ਪਏ ਹਾਂ ਬਸ।
ਅੱਛਾ, ਅਠੱਤਰ ਸਾਲ ਦੀ ਆਜ਼ਾਦੀ ਹੋ- ਹੋਣ ਤੋਂ ਬਾਅਦ ਦੇਸ਼ ਦੇ ਵਿੱਚ ਤੇ ਲੋਕ ਲੋਕ ਕਹਿੰਦੇ ਨੇ ਕਿ ਬਹੁਤ ਤਰੱਕੀ ਕਰ ਲਈ ਦੇਸ਼ ਨੂੰ, ਤੇ ਤੁਸੀਂ ਅਜੇ ਤੱਕ ਕਹਿ ਰਹੇ ਹੋ ਅਸੀਂ ਜੂਨ ਪੂਰੀ ਕਰ ਰਹੇ ਹਾਂ।
ਮੇਰੀ ਤਾਂ ਅਠਾਹਠ ਸਾਲ ਹੈ। ਜੂਨ ਪੂਰੀ ਕਰ ਲਈ ਵੀ ਪਾ- ਪਾਣੀ ਸੁੱਕਦਾ ਹੀ ਨਹੀਂ ਇੱਥੇ, ਸੁੱਕੇ ਨਹੀਂ ਬਸ ਪਾਣੀ।
ਅੱਛਾ ਜੀ।
ਪਾਣੀ ਜਿਹਨੂੰ ਬਣਾ ਦੇ, ਸਾਡੀ ਬਾਂਹ ਹੀ ਨਹੀਂ ਫੜਦਾ, ਦੱਸ ਕਿਹੜੇ ਪਾਸੇ ਜਾਈਏ? ਅਸੀਂ ਤਾਂ ਮਰੇ ਚੰਗੇ ਅਸਲ।
ਠੀਕ ਹੈ।
ਭਾਈ ਸਮਝ ਨਹੀਂ, ਬੜੇ ਦੁਖੀ ਹੈ। ਜਿਹੜੇ ਅਗਾਂਹ ਆਉਣ ਵਾਲੀ ਪੀੜ੍ਹੀ, ਉਹ ਕੀ ਕਰਨਗੇ ਦੱਸ? ਬੜੇ ਅਸੀਂ ਔਖੇ ਹੈਗੇ। ਜਿਹੜੇ ਉੱਤੋਂ ਆਉਂਦੇ ਨੇ ਮੁਸਾਫਰ, ਬਾਹਰੋਂ ਪਿੰਡਾਂ 'ਚ ਆਉਂਦੇ ਨੇ, ਉਹ ਵਿਚਾਰੇ ਨਾ ਪਾਣੀ 'ਚ ਲੰਘ ਤੇ ਕਿਸੇ ਗੰਗਾ ਨਗਰ ਜਾਣਾ ਦਵਾਈ ਲੈਣ, ਉਹ ਵਿੱਚੋਂ ਪਾਣੀ ਦੇ ਲੰਘ ਤੇ ਜਾ ਤੇ ਫਿਰ ਗੰਗਾ ਨਗਰ ਜਾਂਦੇ ਢਾਈ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਕੋਲ?
ਵੀ ਸਾਡੀ ਇਹ ਸੜਕ ਬਣ ਜਾਵੇ ਤੇ ਬਸ।
ਪਹਿਲਾਂ ਤਾਂ ਧਿਆਨ ਦਵਾਇਆ ਜੀ ਐਮਐਲਏ ਸਾਹਿਬ ਦਾ ਵੀ ਸੜਕ ਸਾਡੀ ਖਰਾਬ ਹੈ?
ਬੜੀਆਂ ਵਾਰੀ ਆਏ ਨੇ ਕਿ ਬਹੁਤ ਵਾਰੀ ਆਏ ਨੇ, ਕੋਈ ਸਾਡੀ ਸੁਣਾਈ ਨਹੀਂ। ਬਸ ਸਾਡੇ ਕੋਲ ਵੋਟਾਂ ਲੈ ਕੇ ਬਣਾ ਦਿਆਂ, ਮੂੰਹ ਨਾਲ ਕਹਿੰਦੇ ਨੇ ਬਣਾ ਦੇਵਾਂਗੇ।
ਬਣਾਉਂਦੇ ਨੇ?
ਬਣਾਉਂਦੇ ਨੇ ਬਸ ਵੋਟਾਂ ਲੈ ਕੇ ਬਸ। ਅਸੀਂ ਹੁਣ ਜਿਤਾਇਆ ਕਿੰਨੇ, ਤਿੰਨ ਵਾਰੀ ਜਿਤਾਇਆ।
ਕਹਿਣਾ ਹੈਗਾ ਵੀ ਇੱਥੇ ਨਾ ਕੋਈ ਮੰਤਰੀ ਵੋਟ ਲੈਣ ਆਵੇ ਤੇ ਨਾ ਕੋਈ ਸਰਪੰਚ ਘਰ ਵਿੱਚ ਕਿਸੇ ਦੀ ਵੋਟ ਵੜੇ। ਆ ਸੜਕ ਦਾ ਕੀ ਹਾਲ ਹੋਇਆ ਪਿਆ, ਕੋਈ ਕਿਸੇ ਦੀ ਕਰ ਸੁਣਦਾ ਹੀ ਨਹੀਂ ਗੱਲ ਹੈਗਾ। ਇੰਨਾ ਔਖਾ ਹੋਣਾ ਪੈਂਦਾ, ਕੋਈ ਹੱਲ ਹੀ ਨਹੀਂ ਕਰਦਾ, ਨਾ ਸਰਪੰਚ ਪਿੰਡ ਦਾ ਕਰਦਾ ਤੇ ਨਾ ਕੋਈ ਮੰਤਰੀ ਕ- ਸੁਣਦਾ ਗੱਲ।
ਆਪਣੇ ਇਲਾਕੇ ਦਾ ਐਮਐਲਏ ਸਵਣਾ ਇੱਥੇ ਆਉਂਦੇ ਰਹਿੰਦੇ ਨੇ, ਤੁਸੀਂ ਉਹਨਾਂ ਕੋਲ ਮੰਗ ਉਠਾਈ ਹੈ ਜੀ?
ਹਾਂ, ਆਉਂਦੇ ਰਹਿੰਦੇ ਹਾਂਜੀ, ਰੌਲਾ ਉਹ ਕਹਿੰਦੇ ਬਣਾ ਦੇਵਾਂਗੇ ਬਸ।
ਕੀ ਕਹਿੰਦੇ ਨੇ ਅੱਗੋਂ ਜੀ ਉਹ? ਬਣਾਉਂਦੇ ਨਹੀਂ?
ਬਣ ਜਾਂਦੀ ਹੈ ਬਸ ਨਾ।